ਨਾਮ ਜੀ, ਮੇਰਾ ਨਾਮ ਚਾਂਦ ਮੁਹੰਮਦ ਆ ਜੀ।
ਉਧਰ ਦੇ। ਅੱਛਾ, ਜਿਹੜਾ ਟੂਰਨਾਮੈਂਟ ਕਰਾਇਆ ਹੈ, ਕਿਹਦੇ ਵੱਲੋਂ ਕਰਵਾਇਆ, ਕੀ ਮਕਸਦ ਹੈ?
ਦੇਖੋ, ਮਕਸਦ ਇਹੀ ਹੈਗਾ ਕਿ ਅੱਜ ਦੇ ਟਾਈਮ 'ਚ ਨਸ਼ੇ ਜ਼ਿਆਦਾ ਹੋ ਰਹੇ ਆ। ਆਪਣਾ ਮੇਨ ਮਕਸਦ ਆ ਕਿ ਬੱਚੇ ਇਹਨਾਂ ਚੀਜ਼ਾਂ ਦੇ ਵਿੱਚ ਅੱਗੇ ਵਧਣ ਤੇ ਉਸੇ ਲਈ ਆਪਣਾ ਇਹ ਟੂਰਨਾਮੈਂਟ ਕਰਵਾਉਣ ਦਾ ਉਪਰਾਲਾ ਕਰਵਾਇਆ ਆਪਾਂ। ਬਹੁਤ ਲੰਬੇ ਸਮੇਂ ਬਾਅਦ ਇਹ ਟੂਰਨਾਮੈਂਟ ਕਰਵਾਇਆ ਜਾ ਰਿਹਾ ਆਪਣਾ। ਜੋ ਪਹਿਲਾਂ ਸੀ, ਅਸੀਂ ਛੋਟੇ ਹੁੰਦੇ ਖੇਡੇ ਹੋਏ ਆ, ਉਸ ਤੋਂ ਬਾਅਦ ਕਦੇ ਟੂਰਨਾਮੈਂਟ ਨਹੀਂ ਇਹ ਹੋਇਆ ਤੇ ਇਹ ਫਸਟ ਉਪਰਾਲਾ ਕਾਫੀ ਲੰਬੇ ਸਮੇਂ ਬਾਅਦੋਂ। ਤੇ ਸਾਡਾ ਮੇਨ ਮਕਸਦ ਇਹੀ ਆ ਵੀ ਆਉਣ ਵਾਲੇ ਟਾਈਮ ਦੇ ਵਿੱਚ ਹੋਰ ਵੀ ਸਾਡੇ ਨਾਲ ਜੁੜਨ ਤੇ ਟੂਰਨਾਮੈਂਟ ਕਰਵਾਏ ਜਾਣ ਤਾਂ ਕਿ ਬੱਚਿਆਂ ਨੂੰ ਹੋਰ ਵੀ ਉਤਸ਼ਾਹ ਮਿਲੇ।
ਕਿਹਦੇ ਵੱਲੋਂ ਕਰਵਾਇਆ ਜਾ ਰਿਹਾ ਹੈ?
ਆਪਣਾ ਭਦੌੜ ਬੈਡਮਿੰਟਨ ਕਲੱਬ ਆ ਜੀ, ਬੀਬੀਸੀ ਕਲੱਬ।
ਤੇ ਕਿੱਥੋਂ ਕਿੱਥੋਂ ਦੇ ਬੱਚੇ ਇਹਦੇ ਵਿੱਚ ਭਾਗ ਲੈ ਰਹੇ ਆ?
ਆਪਾਂ ਫਿਲਹਾਲ ਭਦੌੜ ਲੈਵਲ ਤੇ ਹੀ ਕਰਵਾਇਆ ਹੈਗਾ। ਆਪਣਾ ਮੇਨ ਮਕਸਦ ਹੈਗਾ ਕਿ ਇੱਕ ਛੋਟੇ ਲੈਵਲ ਤੋਂ ਉੱਪਰ ਵੱਡੇ ਲੈਵਲ ਤੱਕ ਲੈ ਕੇ ਜਾਣਾ। ਅੱਜ ਭਦੌੜ ਲੈਵਲ ਤੇ ਕਰਵਾ ਰਹੇ ਹਾਂ, ਆਉਣ ਵਾਲੇ ਟਾਈਮ ਦੇ ਵਿੱਚ ਵੱਡੇ ਲੈਵਲ ਤੇ ਵੀ ਕਰਵਾਵਾਂਗੇ, ਜਿਹਦੇ ਵਿੱਚ ਆਪਾਂ ਆਲ ਓਵਰ ਇੰਡੀਆ ਦੇ ਥਰੂ ਮੈਚ ਕਰਵਾਈਏ ਵੀ ਸਭ ਆਉਣ, ਉਸ ਚੀਜ਼ 'ਚ ਪਾਰਟੀਸਪੇਟ ਕਰਨ।
ਉਮਰ ਸੀਮਾ ਕੀ ਰੱਖੀ?
ਉਮਰ ਸੀਮਾ ਅਸੀਂ ਜਿਵੇਂ ਸਤਾਰਾਂ ਸਾਲੀ ਹੋ ਗਈ, ਵੀਹ ਸਾਲੀ ਹੋ ਗਈ ਤੇ ਓਪਨ ਮੁਕਾਬਲੇ ਹੋ ਗਏ। ਸਤਾਰਾਂ ਸਾਲੀ ਦੇ ਵਿੱਚ ਅਸੀਂ ਸਿਰਫ ਸਿੰਗਲ ਰੱਖੇ ਆ, ਵੀਹ ਸਾਲੀ ਦੇ ਵਿੱਚ ਵੀ ਸਿੰਗਲ ਰੱਖੇ ਆ ਤੇ ਓਪਨ ਦੇ ਵਿੱਚ ਸਿੰਗਲ ਡਬਲ ਦੋਨੋਂ ਰੱਖੇ ਹੋਏ ਆ।
ਕਿੰਨੇ ਬੱਚਿਆਂ ਨੇ ਭਾਗ ਲਿਆ ਜੀ?
ਇਹਦੇ ਵਿੱਚ ਦੇਖੋ ਜੀ, ਸਿੰਗਲ ਬੱਚਿਆਂ ਨੇ ਜੋ ਭਾਗ ਲਿੱਤਾ ਗਾ ਸਤਾਰਾਂ ਦੇ ਵਿੱਚ, ਉਹ ਮੈਕਸਿਮਮ ਦਸ ਬੱਚਿਆਂ ਨੇ ਪਾਰਟੀਸਪੇਟ ਕੀਤਾ ਗਾ ਤੇ ਵੀਹ ਸਾਲੀ ਦੇ ਵਿੱਚ ਅੱਠ ਕੁ ਬੱਚਿਆਂ ਨੇ ਪਾਰਟੀਸਪੇਟ ਕੀਤਾ ਗਾ ਤੇ ਓਪਨ ਦੇ ਵਿੱਚ ਪੱਚੀ ਕੁ ਪਰਸਨਾਂ ਨੇ ਜੋ ਪਾਰਟੀਸਪੇਟ ਕੀਤਾ ਗਾ।
ਸਵੇਰੇ ਕਿੰਨੇ ਵਜੇ ਸ਼ੁਰੂ ਹੋਇਆ ਸੀ, ਕਿੰਨੇ ਵਜੇ ਖਤਮ?
ਸਵੇਰ ਅਸੀਂ ਅੱਠ ਵਜੇ ਸਟਾਰਟ ਕੀਤਾ ਤੇ ਪਰ ਕੁਝ ਪਲੇਅਰ ਜਲਦੀ ਨਾ ਆਉਣ ਕਰਕੇ ਥੋੜ੍ਹਾ ਜਿਹਾ ਲੇਟ ਹੋ ਗਿਆ, ਪਰ ਜਿਹਦੇ ਕਰਕੇ ਹੁਣ ਲਗਾਤਾਰ ਚੱਲੂਗਾ। ਅੱਠ ਅੱਠ ਨੌ ਵਜੇ ਦੇ ਕਰੀਬ ਨੀਅਰ ਅਬਾਊਟ ਅਸੀਂ ਖਤਮ ਕਰ ਦੇਵਾਂਗੇ ਟੂਰਨਾਮੈਂਟ।
ਮੇਰਾ ਨਾਮ ਸਰੋਜ ਕੁਮਾਰ ਹੈ ਜੀ।
ਤੇ ਜਿਹੜਾ ਅੱਜ ਇਹ ਟੂਰਨਾਮੈਂਟ ਕਰਵਾ ਰਿਹਾ ਹੈ, ਕਾਹਦਾ ਕਰਵਾਇਆ ਜਾ ਰਿਹਾ, ਕਿਹਦੇ ਵੱਲੋਂ ਕਰਵਾਇਆ, ਕੀ ਮਕਸਦ ਹੈ?
ਇਹ ਜੀ ਮੇਰੇ ਪਿੰਡ ਦੇ ਉੱਦਮੀ ਨੌਜਵਾਨਾਂ ਵੱਲੋਂ ਨੌਜਵਾਨਾਂ ਵੱਲੋਂ ਬੱਚਿਆਂ ਦੇ ਸਰਬਪੱਖੀ ਵਿਕਾਸ ਨੂੰ ਮੁੱਖ ਰੱਖਦੇ ਹੋਏ, ਤਾਂ ਕਿ ਉਹ ਨਸ਼ਿਆਂ ਤੋਂ ਦੂਰ ਰਹਿਣ, ਇਸ ਮੁੱਖ ਕਰਾਇਆ ਜਾਏ।
ਕੀ ਕਲੱਬ ਕਿਹੜਾ ਜੀ?
ਇਹ ਬੀਬੀਸੀ ਕਲੱਬ ਹੈ ਜੀ, ਬੈਡਮਿੰਟਨ ਕਲੱਬ ਭਦੌੜ ਵੱਲੋਂ ਕਰਾਇਆ ਜਾ ਰਿਹਾ।
ਕੀ ਮਕਸਦ ਕੀ ਹੈ ਜੀ?
ਮਕਸਦ ਬੱਚਿਆਂ ਨੂੰ ਖੇਡਾਂ ਦੇ ਵਿੱਚ ਤਾਂ ਲਿਜਾਣਾ ਜੀ, ਤਾਂ ਕਿ ਬੱਚਿਆਂ ਦਾ ਵਧੀਆ ਪਰਵਰਿਸ਼ ਤੇ ਪ੍ਰਮੋਟ ਹੋ ਸਕਣ ਜੀ।
ਕਿੰਨੇ ਬੱਚਿਆਂ ਨੇ ਭਾਗ ਲਿਆ?
ਲਗਭਗ ਸਾਰੇ ਟੋਟਲ ਰਲਾ ਕੇ ਜੀ ਪੈਂਹਠ ਸੱਤਰ ਦੇ ਵਿੱਚ ਵਿੱਚ ਸਤਾਰਾਂ ਵੀਹ ਤੇ ਓਪਨ ਦੇ ਵਿੱਚ।
ਕਿੱਥੋਂ ਕਿੱਥੋਂ ਦੇ ਬੱਚੇ ਖੇਡਦੇ ਜੀ?
ਇਹਦੇ ਵਿੱਚ ਭਦੌੜ ਦੇ ਬੱਚੇ ਆ ਜੀ ਲੋਕਲ, ਤਾਂ ਕਿ ਜਿਹੜੇ ਭਦੌੜ ਦੇ ਬੱਚੇ ਆ ਉਹ ਗਾਂਹ ਜਾ ਕੇ ਖੇਡ ਸਕਣ ਜੀ। ਇਹ ਦੋਵਾਂ ਜਿਵੇਂ ਜ਼ੋਨ ਦੇ ਟੂਰਨਾਮੈਂਟ ਆ ਜ਼ਿਲ੍ਹੇ ਦੇ ਵਿੱਚ, ਉਹਨਾਂ ਦੇ ਵਿੱਚ ਵਧੀਆ ਪਰਫਾਰਮੈਂਸ ਦੇ ਸਕਣ।
ਕੀ ਕੀ ਇਨਾਮ ਰੱਖੇ ਨੇ?
ਇਨਾਮ ਸਾਡੇ ਟਰਾਫੀ ਆ ਜੀ ਜਿਵੇਂ ਪਲੱਸ ਕੈਸ਼।
ਕਿੰਨੇ ਪਹਿਲੇ, ਦੂਜੇ, ਤੀਜੇ ਦੇ ਕਿੰਨੇ ਇਨਾਮ ਰੱਖੇ?
ਪਹਿਲੇ ਤੇ ਦੂਜੇ ਇਨਾਮ ਹੈ ਜੀ।
ਚਾਰ ਵਰਗ ਲੋਕਾਂ ਨੂੰ ਕੀ ਸੰਦੇਸ਼ ਦੇਣਾ?
ਲੋਕਾਂ ਦਾ ਮੇਰਾ ਇਹੀ ਸੰਦੇਸ਼ ਹੈ ਜੀ ਵੀ ਆਪਣੇ ਬੱਚਿਆਂ ਨੂੰ ਖੇਡਾਂ ਨਾਲ ਜੋੜੋ, ਤਾਂ ਜੋ ਬੱਚਿਆਂ ਦਾ ਸਰਬਪੱਖੀ ਵਿਕਾਸ ਹੋ ਸਕੇ ਤੇ ਉਹਨਾਂ ਦੀ ਲਗਨ ਚੰਗੇ ਪਾਸੇ ਲੱਗ ਸਕੇ।